ਮੈਨੂੰ ਬੜਾ ਆਖਾ ਇਨਾ ਸੀ ਹੁਣ ਜਰੀਰ ਹੋਣਿਆ ਚਾਰ ਚੁੱਕੇ ਪਰ ਮੈਨੂੰ ਇਸ ਦਾ ਦਾਲਾ ਮਾਰੀ ਬਿਮਾਰਤਾ ਦੇ ਕਿਉਂਕਿ ਮੈਂ ਬੱਚਾ ਹੀ ਜਰੀਰ ਹੋਣ ਦਾ ਮਾਰਾ ਜਿੰਦੂ ਗਤੀਵਿਧੀ ਕਮਿਟੀ ਗੱਲ ਕਰਦੇ ਆਂ ਕੋਹ ਹੋਰ ਕਰਦੇ ਆਂ ਚਾਰ ਬੰਦੇ ਇਕੱਠੇ ਕਰਦੇ ਆਂ ਕੜਾ ਘਰ ਕਹਿੰਦੇ ਦੇ ਵਿੱਚ ਗਾਲਾਂ ਜੇ ਕੋਈ ਕੋ ਬੱਕੇ ਜਾਂਦੋਂ ਗੱਤ ਦੇ ਮੈਂ ਕਿਹਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਕਤਨ ਸਾਹਿਬ ਇਹ ਸਹੀ ਪਰ ਲੈ ਕੇ ਚੱਡੂਗਾ ਕਿਸੇ ਦਾ ਕਿਸੇ ਤਰੀਕੇ ਜਿੱਥੇ ਜਿੱਤੇ ਵੀ ਦਰਤੇ ਜਾ ਕੇ ਅੰਤ ਨੂੰ ਵੀ ਮੈਂ ਜਾਵਾਂਗਾ ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸਿਰ ਹੈ ਜੋ ਤੁਹਾਡੇ ਚਰਨਾਂ 'ਚ ਝੁਕਦਾ ਹੈ ਤੁਸੀਂ ਦੂਰੋਂ ਨੇੜੋਂ ਮੇਰੇ ਕਲੇ ਤੇ ਮਹਾਰਾਸ਼ਟਰ ਤੋਂ ਵੀ ਦੁਆ ਕਰੇ ਭਾਈ ਬਹੁਤ ਵੱਡੀ ਗੱਲ ਹੈ ਤੁਸੀਂ ਆਪ ਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ ਫਿਰ ਵੀ ਕੁਰਾਨ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹੀ ਹੋਵੇ ਕਿਸੇ ਗੱਲ ਦੀ ਕੋਈ ਜਦੋਂ ਕਾਚੀ ਜ਼ਿਆਦਾ ਹੋ ਜਾਂਦਾ ਹੈ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰ ਉਸ ਗੱਲ ਤੇ ਵੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਦਿਲ ਮੱਧ ਘਟਾਈਗਾ ਹੋਣਾ ਪਾਉ ਕੋ ਹੋਇਆ ਪੂਛਾ ਬੇਦਗ ਉਧਰ ਬਿੱਟੇ ਜਾਂਦਾ ਜਵਾਨ ਤੋਂ ਲ ਸੰਗਤ ਮਾਫ਼ ਕਰਦੇ ਹੋਗਾ ਤੁਸੀਂ ਸਾਰੇ ਜਿੰਨੇ ਵੀ ਕੰਮ ਕਰਨ ਵਿਚ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਤਾਲ ਸਾ ਵਾਹਿਗੁਰੂ ਏਰੋ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘੇ ਬਿਆਨ ਕਰਨਾ ਬਹੁਤ ਔਖਾ ਹੈ ਇੱਕ ਇੱਕ ਪਲ ਪੁੱਤ ਨੂੰ ਵਿਦਾ ਕਰਨਾ ਚਾਹਤੈ ਜੇਕਰ ਗਾਧਾ ਦੀਪਲੀ ਜਨਾ ਮੇਰਾ ਦਿਲ ਭਰ ਜਾਂਦਾ ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ ਉਹ ਹੈ ਤੁਹਾਡਾ ਸਾਥ ਅਗਰ ਥੋੜਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚਿਆ ਇਹਨਾਂ ਵੀ ਕਰ ਪਾਦੇ ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਾ ਧਾਰੀ ਹੈ ਇੱਕ ਸੌ ਖੜਦੀ ਆ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੋਈ ਕੰਪਲੇਨਟ ਕਹਿੰਦੀ ਆ ਉਹ ਸੁਕੜਾ ਨਹੀਂ ਉਹਨੂੰ ਲੱਪਣ ਚਾਹੇ ਅਸੀਂ ਦੂਜੀ ਵਾਰੀ ਬਣਾਈ ਸਾਡਾ ਬੜਾ ਬੜਾ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਤੋਂ ਪਾਪਾ ਤੇ ਆਏ ਉਸੇ ਦਿਨ ਇਹਨਾਂ ਨੇ ਅਮਰਤਪਾਪ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਹਰ ਸਾਜਾ ਜਿਹੜਾ ਸਮਾਗਮ ਹੈ ਉਹ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ੜਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਾ ਫੋਟੋ ਤੇ ਹਾਦਿਸ ਕਿਸ ਤੱਕ ਆ ਇੱਕ ਲੋਕ ਕਿਥੋਂ ਕਰਕੇ ਜਾਂਦੇ ਨੇ ਪੱਤ ਨੂੰ ਮਾਰ ਦਿੱਤਾ ਅਸੀਂ ਜਰ ਲਿਆ ਅਸੀਂ ਸਮਝ ਲਿਆ ਪ੍ਰਕਾਰ ਸੌਣ ਦਾ ਭਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਇਹਨੂੰ ਅਫਸਰ ਮਿਲਦੇ ਨੇ ਪਰ ਉਹ ਆਪ ਹੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦਾ ਕਿ ਸਰਕਾਰ ਕਹਿੰਦੀ ਹੈ ਸ਼ਰਾਬ ਤੋਂ ਤਿਆਗੋ ਸਾਡਾ ਮੰਨਣਾ ਵੀ ਸਰਕਾਰ ਦੇ ਧਿਆਨ 'ਚ ਸਾਡਾ ਜੰਮਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬ ਨੂੰ ਥੋੜ ਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਪੜਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਜਿਸ ਤਰ੍ਹਾਂ ਸੈਂਟਰ ਦੌਰ ਨੂੰ ਸੁਣ ਸੁਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਅਦ ਨੇ ਕਿੱਥੇ ਨਾ ਹੋਏ ਤਾਂ ਤੁਸੀਂ ਵੇਖੋ ਮੇਰੇ ਵਰਗੇ ਜਰਵਾਣ ਦੀ ਕੀਮਤੀ ਇੱਥੇ ਆਦੀ ਤੁਮੀ ਕਰੀਏ ਇਹ ਹੁੰਦਾ ਹੀ ਹੈ ਕਿ ਆਪਾਂ ਆਰਾਦਾ ਵੀ ਛੋਟਾ ਕਰ ਸਕਦੇ ਹਾਂ ਕਈ ਲੋਕ ਮੈਨੂੰ ਪੋਲੀਟਿਸ਼ੀਨ ਦੱਸਦੇ ਆ ਠੀਕ ਹੈ ਭਾਈ ਭੱਜ ਜਾ ਜੀ ਕਿੱਥੇ ਜਦੋਂ ਕੋਈ ਨਾ ਸਮਝ ਕਿਸੇ ਦਰਤੇ ਦਾ ਜਾਵਾਂਗੇ ਕਿ ਤੋ ਤੁਸੀਂ ਐਪਲੀਕੇਸ਼ਨ ਦਿੱਨੀ ਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਆ ਉਹ ਉੱਥੇ ਦੀ ਉੱਥੇ ਪਈ ਆ ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਰੋਗਰ ਨਾਲਾ ਡੀਐਸਪੀ ਸਰਕਾਰ ਦੇ ਹੁਕਮਾਂ 'ਚ ਕਰਤਾ ਇਹ ਕਾਲੀ ਗੋਈ ਸਰਕਾਰ ਗੱਲ ਵੀ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਕੇ ਗਏ 25 ਫੁੱਟ ਦੀ ਦੂਰੀ ਤੇ ਬੈਠਾ ਤੁਹਾਨੂੰ ਕਹਾਂ ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਵੇਂ ਦੇ ਬਣੇ ਹਨ ਕਿ ਕਲਾਕਾਰ ਤਾਂ ਮੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਹੋ ਅੱਗੇ ਦੱਸਾਂਗੇ ਬਾਪੂ ਪੁੱਤ ਨੂੰ ਇੱਥੇ ਕੋਲ ਬੈਠ ਕੇ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਭੱਤੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅੱਖ ਚਰਾ ਕੇ ਪਰਾਂ ਦੀ ਲੰਗ ਗਈ ਜਿਹਨੂੰ ਜਦੋਂ ਬਾਕ ਪੈਂਦਾ ਉਹਦੇ ਬਿੱਲੇ ਖੜਦੇ ਆ ਸੌਖੇ ਕੋਲੇ ਜਦੋਂ ਲੱਗਦੀ ਸੁਨਤਾ ਫਾਇਸਾ ਹੋਤੋਂ ਨਹੀਂ ਮੰਨਿਆ ਜੀ ਬੜਿਆਂ ਨੇ ਸੀਤਾ ਮਲੀਆਂ ਸੀ ਕੱਲੇ ਕੱਲੇ ਕਰਕੇ ਪੁੱਤਾਂ ਪੁੱਤਰੀਆਂ ਦਾ ਦੇਸੀ ਜੁੰਦੇ ਨੇ ਰੇਹਿੰਦੇ ਬੁੱਢੇ ਜਿਹੜੇ ਮਾਂ ਤਾਰੇ ਨਹੀਂ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੋਂ ਅੱਜ ਮੈਂ ਜਿਹੜੀ ਗੱਲ ਲੇੜੇ ਦਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਉਹ ਹੀ ਗੱਲਾਂ ਕਰਦੀ ਇਸ ਦੇ ਘੇਰੇ ਤੋਂ ਬਾਹਰ ਵੀ ਜਾਣ ਆਇਨਾ ਤਾਂ ਕਾਹਦਾ ਕਦਰ ਕੋਈ ਗਲਾਮੀ ਵਾਲੇ ਅੰਗਰੇਜ਼ਾਂ ਨੇ ਨਹੀਂ ਕੀਤਾ ਜਨਾਏ ਸਰਕਾਰ ਕਰਦੀ ਹੈ ਸਾਦੇ ਪੁੱਤਾਂ ਦਾ ਫੂਲ ਇਹਨਾ ਸਸਤਾ ਹੋ ਗਿਆ ਇੱਕ ਤਾਰ-ਪਾਰ ਕਿਦਾਂ ਨੂੰ ਪਿੱਛੇ ਜਾ ਤੁਸੀਂ ਕਤਲ ਕਰ ਦਿੰਦੇ ਹੋ ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ ਇਹ ਕਤਲ ਤੋਂ ਬੋਧਾ ਪਰਚਾ ਦਿੰਦੇ ਹੋ 4 ਸਾਲਾਂ ਬਾਅਦ ਵੀ ਜਿਵੰਤ ਹੋਏਗੇ ਮੁੜ ਕੇ ਅੰਦਰ ਵੀ ਜਾਂਦਾ ਇਹ ਜਦੋਂ ਕਿਸੇ ਦਾ ਘਰ ਦਾ ਪੇੜਾ ਮੂਦਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਕਿ 4 ਸਾਲਾਂ ਚਰਤਬਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਦੇਖੀ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ ਹੱਸਦੇ ਆ ਮੁਸ਼ਕਿਲੀਆਂ ਮਾਰਦੇ ਨੇ ਉਹੀਆਂ ਮਾਰਦੇ ਨੇ ਕਿ ਦੂਸਰੇ ਨੂੰ ਬੜਾ ਔਖਾ ਇਹ ਦਿਨ ਆ ਸੀ ਹੁਣ ਜਲੀਲ ਹੋਣੇ ਆ ਚਾਰਚ ਪਰ ਮੈਨੂੰ ਇਸ ਦਾ ਦਾ ਲਾਹਮਾ ਦੀ ਬੇਨਮਾ ਨਹੀਂ ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਦਾ ਕਰਦਾ ਮਾੜੇ ਜੀ ਤੁਸੀਂ ਬੇਤੀ ਬੇਤੀ ਪੁਨਿਤੀ ਗੱਲ ਕਰਦੇ ਆਂ ਕੋਹਰ ਕਰਦੇ ਆਂ ਚਾਰ ਬੰਦੇ ਇਕੱਠੇ ਕਰਦੇ ਆਂ ਟੜਾ ਘਰ ਕਮੈਂਟ ਦੇ ਵਿੱਚ ਬਾਲਾਂ ਜੇ ਕੋ ਗੋਬਕੇ ਦਿੰਦੇ ਗੱਤਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਪਤ ਦਾ ਇਨਸਾਫ ਇਹ ਸਹੀ ਪਰ ਲੈ ਕੇ ਚੱਡੂੰਗਾ ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰਤੇ ਜਾ ਕੇ ਹੱਥੋਂ ਗੁਆਣੀ ਪਈ ਮੈਂ ਜਾਵਾਂਗਾ ਔਰ ਪਤ ਦਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸਿਹਰਾ ਜਣ ਤੋਂ ਚਰਨਾ ਦੀ ਝੁਕੜਾ ਤੁਸੀਂ ਦੂਰੋਂ ਨੇੜੋਂ ਮੇਰੇ ਕਲੇ ਤੇ ਮਹਾਰਾਸ਼ਟਰ ਤੋਂ ਵੀ ਦੁਆ ਕਰੇ ਭਾਈ ਬਹੁਤ ਵੱਡੀ ਗੱਲ ਹੈ ਤੁਸੀਂ ਆਪ ਦੇ ਭਰਾ ਮੈਨਾਂ ਪਿਆਰ ਕਰਦੇ ਹੋ ਫਿਰ ਵੀ ਪਰੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਦੇਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਚ ਜ਼ਿਆਦਾ ਹੋ ਜਾਂਦਾ ਹੈ ਇਹ ਯਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ ਕਰ ਉਸ ਗੱਲ ਤੇ ਵੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਮੱਧ ਘਟਾਈ ਗਿਆ ਹੋਣਾ ਪਾਉ ਕੋ ਹੋਇਆ ਕੋਈ ਸ਼ਬਦ ਦੁਰਦ ਨਿਕਲ ਜਾਂਦਾ ਜਵਾਨ ਤੋਂ ਦਾ ਸੰਗਤ ਮਾਫ ਕਰ ਦਿਓਗਾ ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਵਿੱਚ ਆ ਲਿਖੇ ਆਇਓ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਤਾਲ ਸਾਹਿਬ ਵਾਹਿਗੁਰੂ ਜੀ ਇਹੋ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ ਬਿਆਨ ਕਰਨਾ ਬਹੁਤ ਔਖਾ ਹੈ ਇੱਕ ਇੱਕ ਪਲ ਉਹ ਤੋਂ ਵਿਧਾਨ ਕਰਨਾ ਸ਼ਾਇਦ ਜੇਕਰ ਗਾਦਾ ਦੀਪਲੀ ਜਨਾ ਮੇਰਾ ਗਲਤ ਤਾਂ ਹੁੰਦਾ ਔਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ ਉਹ ਇੱਕੋ ਦਾ ਸਾਥ ਅਗਰ ਥੋੜਾ ਜਿਹਾ ਸਾਥ ਨਾ ਹੁੰਦਾ ਮੈਨੂੰ ਵੀ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚਿਆ ਇਹਨਾਂ ਵੀ ਕਰ ਪਾਦੇ ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਾ ਧਾਰੀ ਹੈ ਇੱਕ ਸੌ ਖੜਦੀ ਆ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੋਈ ਕੰਪਲੇਨਟ ਹੋਊਗੀ ਉਹਨੂੰ ਸੁਖੜਾ ਨਹੀਂ ਕੋਈ ਨਾਪਣ ਚਾਹੇ ਅਸੀਂ ਦੂਜੀ ਵਾਰੀ ਬਣਾਈ ਆਂਦਾ ਬੜਾ ਬੜਾ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਸੋਂ ਪਾਪਾ ਤੇ ਆਏ ਉਸੇ ਦਿਨ ਇਹਨਾਂ ਨੇ ਅਮਰਤਪਾਪ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਗੇ ਹਰ ਸਾਡਾ ਜਿਹੜਾ ਸਮਾਗਮ ਹੈ ਤੋਂ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰੜਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਾ ਫੋਟੋ ਤੇ ਹਾਦਿਸ ਤੱਕ ਇੱਕ ਲੋਕ ਕਿਥੋਂ ਕਰਕੇ ਜਾਂਦੇ ਨੇ ਪੱਤ ਨੂੰ ਮਾਰ ਦਿੱਤਾ ਅਸੀਂ ਗਰ ਲਿਆ ਅਸੀਂ ਸਮਝ ਲਿਆ ਅਕਾਰ ਸਰਾਮ ਦਾ ਭਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਹੈ ਮੈਨੂੰ ਅਫਸਰ ਮਿਲਦੇ ਨੇ